ਸਤਿ ਸ਼੍ਰੀ ਅਕਾਲ। ਅੱਜ ਦਾ ਜਿਹੜਾ ਵਿਸ਼ਾ ਹੈਗਾ ਫਾਰਮਰਸ ਵਾਸਤੇ, ਉਹਨਾਂ ਦੇ ਜਾਨਵਰਾਂ ਦੀ ਦੇਖਭਾਲ ਜਾਂ ਉਹਨਾਂ ਦੇ ਜਾਨਵਰਾਂ ਦੇ ਰੱਖ ਰਖਾਓ ਦੇ ਸੰਬੰਧ ਵਿੱਚ ਜਿਹੜਾ ਅੱਜ ਦਾ ਵਿਸ਼ਾ ਹੈਗਾ, ਉਹ ਹੈਗਾ ਕਿ ਜਦੋਂ ਜਿਹੜੇ ਸੱਪ ਨੇ ਇਹ ਸਾਡੇ ਪਸ਼ੂ ਨੂੰ ਕੱਟ ਜਾਣ ਤਾਂ ਅਸੀਂ ਫਾਰਮਰ ਲੈਵਲ 'ਤੇ ਜਿਹੜੀ ਮੁੱਢਲੀ ਸਹਾਇਤਾ ਹੈਗੀ ਆ ਉਹ ਕਿਹੜੀ ਦੇਣੀ ਹੈ, ਡਾਕਟਰ ਦੇ ਆਉਣ ਤੋਂ ਪਹਿਲਾਂ ਜਿਹੜੀ ਸਹਾਇਤਾ ਉਹ ਕੀ ਦੇਣੀ ਹੈਗੀ ਹੈ ਅਤੇ ਫਾ ਐਨੀ ਜਾਨਵਰ ਦੀ ਕਿਵੇਂ ਸਾਂਭ ਸੰਭਾਲ ਕਰਨੀ ਹੈਗੀ ਹੈ ਅਤੇ ਜਿਹੜਾ ਸੱਪ ਦਾ ਕੱਟਿਆ ਹੋਇਆ ਹੈਗਾ ਜਾਨਵਰ ਉਹਦੀਆਂ ਕਿਸ ਤਰ੍ਹਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਉਹ ਜਗ੍ਹਾ ਦੀ ਕਿਸ ਤਰ੍ਹਾਂ ਪਛਾਣ ਆਉਂਦੀ ਹੈ ਕਿ ਇਹ ਜਿਹੜਾ ਬਾਈਟ ਹੈਗਾ ਇਹ ਸਨੇਕ ਦਾ ਬਾਈਟ ਹੈਗਾ। ਅਤੇ ਡਾਕਟਰ ਦੇ ਜਿਹੜਾ ਡਾਕਟਰੀ ਇਲਾਜ ਹੈਗਾ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਡਿਸਕਸ਼ਨ ਮੈਂ ਜਿਹੜੀ ਹੈਗੀ ਹੈ ਕਰਾਂਗੀ ਇਹਦੇ ਵਿੱਚ। ਸੋ ਜਿਹੜਾ ਡਿਸਕਸ਼ਨ ਦਾ ਟੋਪਿਕ ਹੈਗਾ ਸੱਪ ਦੇ ਕੱਟੇ ਹੋਏ ਜਿਹੜੇ ਪਸ਼ੂ ਹੈਗੇ ਨੇ ਉਹਨਾਂ ਦੀ ਸਾਂਭ ਸੰਭਾਲ। ਇਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਪਾਲਤੂ ਪਸ਼ੂ ਹੈਗੇ ਨੇ ਉਹਨਾਂ ਵਿੱਚ ਸੱਪ ਦੇ ਕੱਟਣ ਦੇ ਵਿੱਚ ਜਿਹੜੇ ਜਿਹੜੀਆਂ ਨਿਸ਼ਾਨੀਆਂ ਆਉਂਦੀਆਂ ਹੈਗੀਆਂ ਨੇ ਜਾਂ ਜਿਹੜੀਆਂ ਜਿਹੜੇ ਪਸ਼ੂ ਜਿਹੜੇ ਸ਼ਿਕਾਰ ਹੁੰਦੇ ਆ, ਉਹ ਕਿਹੜੇ ਪਸ਼ੂ ਹੈਗੇ ਨੇ ਜਿਹੜੇ ਸੱਪ ਦੇ ਕੱਟਣ ਦਾ ਸ਼ਿਕਾਰ ਹੋ ਜਾਂਦੇ ਆ। ਉਹਨਾਂ ਦੇ ਵਿੱਚ ਮੇਨ ਪਸ਼ੂ ਜਿਹੜੇ ਆਉਂਦੇ ਨੇ ਉਹ ਹੈਗੇ ਨੇ ਕੁੱਤੇ ਨੇ, ਬਿੱਲੀਆਂ ਨੇ, ਫਿਰ ਗਾਵਾਂ ਮੱਝਾਂ ਵੀ ਹੈਗੀਆਂ ਨੇ, ਠੀਕ ਹੈ। ਅਤੇ ਜਿਸ ਤਰ੍ਹਾਂ ਕੁੱਤੇ ਹੈਗੇ ਨੇ ਉਹ ਜੇ ਸਨੇਕ ਆਉਂਦਾ ਅਤੇ ਉਹਦੇ ਨਾਲ ਬਾਈ ਪੂਰੀ ਲੜਾਈ ਕਰਦੇ ਆ। ਸੋ ਉਹ ਇਨ ਕੇਸ ਆਫ ਡੋਗ ਦੇ ਕੇਸ ਦੇ ਵਿੱਚ ਜਿਹੜੀ ਬਾਈਟ ਹੈਗੀ ਹੈ ਉਹ ਮੋਸਟਲੀ ਡੋਗ ਦੇ ਮੂੰਹ 'ਤੇ ਆਉਂਦੀ ਹੈਗੀ, ਮੂੰਹ 'ਤੇ ਡੋਗ ਦੇ ਸੱਪ ਜਿਹੜਾ ਕੱਟ ਜਾਂਦਾ, ਠੀਕ ਹੈ। ਉਹਦੀ ਗਰਦਨ 'ਤੇ ਥੱਲੇ ਇਸ ਵਾਲੇ ਪੋਰਸ਼ਨ 'ਤੇ ਕੱਟ ਸਕਦਾ ਜਾਂ ਫੇਸ 'ਤੇ ਕੱਟ ਸਕਦਾ, ਇਸ ਇਸ ਹਿੱਸੇ 'ਚ ਸੱਪ ਜਿਹੜਾ ਮੋਸਟਲੀ ਕੱਟਦਾ ਹੈਗਾ। ਬਿੱਲੀਆਂ ਦੇ ਕੇਸ ਵਿੱਚ ਜਿਹੜੇ ਹੈਗੀ ਹੈ ਸਨੇਕ ਬਾਈਟ ਹੁੰਦੀ ਹੈਗੀ ਹੈ, ਪਰ ਜਿਹੜਾ ਉਹ ਕਿਸੇ ਵੀ ਪੋਰਸ਼ਨ 'ਤੇ ਬਿੱਲੀਆਂ ਵੀ ਲੜਾਈ ਕਰਦੀਆਂ ਨੇ ਸਨੇਕ ਦੇ ਨਾਲ, ਪਰ ਉਹਦੇ ਕੇਸ ਵਿੱਚ ਜਿਹੜਾ ਜ਼ਹਿਰ ਦਾ ਅਸਰ ਹੈਗਾ ਉਹ ਘੱਟ ਹੁੰਦਾ ਬਿੱਲੀਆਂ ਦੇ ਕੇਸ ਵਿੱਚ। ਸੋ ਨੈਕਸਟ ਜਿਹੜੇ ਸਾਡੇ ਪਸ਼ੂ ਆ ਗਏ, ਫਾਰਮੀ ਪਸ਼ੂ, ਜਿਹੜੇ ਦੁਧਾਰੂ ਪਸ਼ੂ ਨੇ, ਉਹਨਾਂ ਵਿੱਚ ਜੇ ਤਾਂ ਫਾਰਮ 'ਤੇ ਖੜ੍ਹੇ ਹੈਗੇ ਨੇ, ਫਾਰਮ 'ਤੇ ਬੰਨੇ ਹੋਏ ਨੇ ਜਾਨਵਰ, ਤਾਂ ਉਹਨਾਂ ਦੀਆਂ ਲੱਤਾਂ 'ਤੇ ਮੋਸਟਲੀ ਸਨੇਕ ਬਾਈਟ ਹੁੰਦੀ ਹੈ ਅਤੇ ਜਦੋਂ ਉਹ ਪਸ਼ੂ ਚਰਦੇ ਨੇ ਜਾਂ ਬਾਹਰ ਅਸੀਂ ਉਹਨਾਂ ਨੂੰ ਚੁਰਨ ਚਰਨ ਵਾਸਤੇ ਲੈ ਜਾਂਦੇ ਹਾਂ, ਜਿਹਦੇ ਵਿੱਚ ਭੇਡਾਂ ਬੱਕਰੀਆਂ ਹੈਗੀਆਂ ਨੇ ਜਾਂ ਗਾਵਾਂ ਮੱਝਾਂ ਹੈਗੀਆਂ ਨੇ, ਅਤੇ ਉਹਨਾਂ ਦੇ ਮੂੰਹ 'ਤੇ ਜਾਂ ਜਬਾੜਿਆਂ ਦੇ ਉੱਤੇ ਜਿਹੜੇ ਸੱਪ ਦੇ ਕੱਟਣ ਦੇ ਨਿਸ਼ਾਨ ਆਉਂਦੇ ਆ।
ਹੁਣ ਰਹਿ ਗਈ ਗੱਲ ਕਿ ਜਿਹੜਾ ਸਨੇਕ ਬਾਈਟ ਹੈਗੀ ਹੈ, ਉਹ ਕਿਸ ਤਰ੍ਹਾਂ ਦਾ ਜ਼ਖਮ ਜਾਂ ਕਿਸ ਤਰ੍ਹਾਂ ਦੇ ਉਹਦੇ, ਪਹਿਲੀ ਤਾਂ ਗੱਲ ਹੈ ਕਿ ਜਾਨਵਰ ਦੇ ਵਿੱਚ ਕਿਸ ਤਰ੍ਹਾਂ ਦੇ ਲੱਛਣ ਪਾਏ ਜਾਂਦੇ ਆ ਕਿ ਇਹਨੂੰ ਸਨੇਕ ਨੇ ਕੱਟ ਲਿਆ ਹੈਗਾ। ਇਹ ਪਸ਼ੂ ਜਿਹੜਾ ਹੈ ਪਹਿਲਾਂ ਤਾਂ ਲਾਈਕ ਬੇਚੈਨ ਹੋ ਜਾਂਦਾ, ਠੀਕ ਹੈ। ਬੇਚੈਨ ਮੀਨਸ ਕਿ ਉਹ ਕਦੇ ਉੱਠੇਗਾ, ਬੈਠੇਗਾ, ਇੱਧਰ ਉੱਧਰ ਉਹਦੀਆਂ ਜਿਹੜੀਆਂ ਮੂਵਮੈਂਟਸ ਨੇ ਉਹ ਵੱਧ ਜਾਂਦੀਆਂ ਨੇ ਜਾਨਵਰ ਦੀਆਂ, ਬੇਚੈਨ ਮਹਿਸੂਸ ਕਰਦਾ, ਪਤਾ ਚੱਲ ਜਾਂਦਾ ਕਿ animal ਜਿਹੜਾ ਅਨਕੰਫਰਟੇਬਲ ਹੈਗਾ। ਅਤੇ ਫਿਰ ਇਹ ਐਕਸਾਈਟਡ ਵੀ ਹੋ ਜਾਂਦਾ, ਉਤੇਜਿਤ ਜਿਹਨੂੰ ਕਹਿੰਦੇ ਆ, ਠੀਕ ਹੈ। ਉਸ ਤੋਂ ਬਾਅਦ ਫਿਰ animal ਥੋੜ੍ਹਾ ਜਿਹਾ ਜਿਹੜਾ ਉਹ ਠੰਡਾ ਪੈ ਜਾਂਦਾ ਅਤੇ ਨਾਲ ਹੀ ਸੁਸਤ ਹੋ ਜਾਂਦਾ। ਸੁਸਤ ਹੋ ਕੇ ਅਤੇ ਫਿਰ ਬਾਅਦ ਵਿੱਚ ਜਦੋਂ ਜ਼ਹਿਰ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਤਾਂ animal ਜਿਹੜਾ ਲੜਖੜਾਉਂਦਾ ਵੀ ਹੈ, ਡਿੱਗ ਡਿੱਗਦਾ ਇੱਧਰ ਉੱਧਰ। ਅਤੇ ਉਸ ਤੋਂ ਬਾਅਦ ਹੁਣ ਇਹ ਪਸ਼ੂ ਦੇ ਵਿੱਚ ਨਿਸ਼ਾਨੀਆਂ ਆ ਗਈਆਂ ਅਤੇ ਨਾਲ ਹੁਣ ਸਾਨੂੰ ਜਦੋਂ ਅਸੀਂ ਇਸ ਤਰ੍ਹਾਂ ਦਾ ਕੁਛ ਦੇਖਦੇ ਹਾਂ ਤਾਂ ਸਾਨੂੰ ਸੋਚਣਾ, ਸਸਪੈਕਟ ਕਰਨ ਕਰਨਾ ਚਾਹੀਦਾ ਕਿ ਵੀ ਦੇਖੀਏ ਕੀ ਕਾਰਨ ਕੀ ਹੈ, ਠੀਕ ਹੈ। ਫਿਰ ਆਪਾਂ ਸਰਚ ਕਰਦੇ ਹਾਂ, ਜੇ ਤਾਂ ਡੋਗ ਹੈਗਾ ਤਾਂ ਉਹਦਾ ਮੂੰਹ ਸਰਚ ਕਰਾਂਗੇ ਕਿ ਮੂੰਹ ਦੇ ਲਾਗੇ, ਠੀਕ ਹੈ, ਅਤੇ ਕੋਈ ਜ਼ਖਮ ਤਾਂ ਨਹੀਂ ਹੋਇਆ। ਜਾਨਵਰ ਜਿਹੜੇ Farm 'ਤੇ ਬੱਝੇ ਨੇ ਉਹਨਾਂ ਦੀਆਂ ਲੱਤਾਂ ਲੁੱਤਾਂ ਦੇਖਾਂਗੇ, ਜੇ ਚਰਨ ਗਏ ਸੀ ਤਾਂ ਉਹਨਾਂ ਦਾ ਮੂੰਹ ਦਾ ਏਰੀਆ ਸਰਚ ਕਰਾਂਗੇ। ਜਿਹੜੀ ਥਾਂ ਦੇ ਉੱਤੇ ਜ ਸਨੇਕ ਕੱਟਦਾ ਉਹ ਜਗ੍ਹਾ ਸੁੱਜ ਜਾਂਦੀ ਹੈ, ਸੁੱਜ ਕੇ ਸੁੱਜ ਜਾਂਦੀ ਹੈ ਅਤੇ ਉਹਦੇ ਸੈਂਟਰ ਦੇ ਵਿੱਚ ਜਿਹੜਾ ਸਨੇਕ ਦੇ ਦੰਦਾਂ ਦਾ ਨਿਸ਼ਾਨ ਆ ਜਾਂਦਾ, ਠੀਕ ਹੈ, ਅਤੇ ਨਾਲ ਉਹਦੇ ਵਿੱਚੋਂ ਖੂਨ ਰਿਸਦਾ, ਠੀਕ। ਹੁਣ ਇਹਦਾ ਜਿਹੜਾ ਇਲਾਜ ਹੈਗਾ, ਇਲਾਜ ਦੇ ਕੇਸ ਵਿੱਚ ਇਸ ਤਰ੍ਹਾਂ ਹੈ ਕਿ ਸਾਡੇ ਲਈ ਇਹ ਮੈਂ ਆਪਣੀ ਕਹਾਂਗੀ ਕਿ ਥੋੜ੍ਹੀ ਜਿਹੀ ਜਿਵੇਂ ਬਦਕਿਸਮਤੀ ਵਾਲੀ ਗੱਲ ਹੈ ਕਿ ਸਨੇਕ ਬਾਈਟ ਜਿਹੜੀ ਹਮੇਸ਼ਾ ਦੂਰ ਦੁਰਾਡੇ ਏਰੀਆਜ਼ ਦੇ ਵਿੱਚ ਹੁੰਦੀ ਹੈ ਅਤੇ ਕਈ ਵਾਰੀ ਉੱਥੇ ਅਸੀਂ ਜਲਦੀ ਜਲਦੀ ਕੋਈ ਵੀ ਜਿਹੜੀ ਹੈਲਪ ਹੈ ਉਹ ਨਹੀਂ ਪਹੁੰਚਾ ਸਕਦੇ। ਅਤੇ ਸਾਨੂੰ ਉਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਫਾਰਮਰ ਨੂੰ ਆਪਣੇ ਲੈਵਲ 'ਤੇ ਹੀ ਕੋਸ਼ਿਸ਼ ਜਿਹੜੀ ਹੈ ਉਹ ਕਰਨੀ ਪੈਂਦੀ ਹੈ। ਅਤੇ ਉਸ ਕੋਸ਼ਿਸ਼ ਦੇ ਵਿੱਚ ਜਿਹੜਾ ਹੈਗਾ, ਜਿਹੜੀਆਂ ਗੱਲਾਂ ਦਾ ਧਿਆਨ ਰੱਖਣ ਵਾਲੀਆਂ ਗੱਲਾਂ ਨੇ ਉਹ ਇਹ ਹੈਗੀਆਂ ਨੇ ਕਿ ਇੱਕ ਜਿਹੜੀ ਇਹਨੂੰ ਜਿਹੜੀ ਮੁੱਢਲੀ ਸਹਾਇਤਾ ਇੱਕ ਟਾਈਪ ਦੀ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਫਾਰਮਰ ਲੈਵਲ 'ਤੇ ਫਾਰਮਰ ਨੂੰ ਚਾਹੀਦਾ ਕਿ ਜੇ ਇਸ ਥਾਂ 'ਤੇ ਉਹਨੂੰ ਪਤਾ ਚੱਲ ਗਿਆ ਕਿ ਇੱਥੇ ਸਨੇਕ ਦੀ ਬਾਈਟ ਹੋਈ ਹੈ, ਜੇ ਤਾਂ ਵੈਸੇ ਕਈ ਵਾਰੀ ਤੁਹਾਨੂੰ ਸਾਈਟ 'ਤੇ ਮੋਸਟਲੀ ਸਾਨੂੰ ਟਰੀਟਮੈਂਟ ਕਰਨ 'ਚ ਜਾਂ ਇਸ ਤਰ੍ਹਾਂ ਦੇ ਕੰਮ ਕਰਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਸਨੇਕ ਬਾਈਟ ਦੇ ਕੇਸ ਵਿੱਚ, ਕਿਉਂਕਿ ਸਨੇਕ ਜਿਹੜਾ ਆਪਣੀ ਸਾਨੂੰ ਮਿਲਦਾ ਹੀ ਨਹੀਂ ਹੈ ਉੱਥੇ, ਉਹ ਚਲਾ ਜਾਂਦਾ ਕੱਟ ਕੇ। ਜੇ ਬਾਏ ਚਾਂਸ ਪਤਾ ਚੱਲ ਜਾਏ ਤਾਂ ਸਾਨੂੰ ਥੋੜ੍ਹੀ ਜਿਹੀ ਜਿਹੜੀ ਹੈ ਪਛਾਣ ਰੱਖਣੀ ਪਏਗੀ ਕਿ ਇਹ ਸਨੇਕ ਪੋਇਜ਼ਨਸ ਸਨੇਕ ਨੇ, ਇਹ ਨੋਨ ਪੋਇਜ਼ਨਸ, ਜਿਵੇਂ ਕੋਬਰਾਜ਼ ਹੋ ਗਏ, ਵਾਈਪਰਸ ਹੋ ਗਏ, ਇਹ ਜਿਹੜੇ ਨੇ ਪੋਇਜ਼ਨਸ ਸਨੇਕ 'ਚ ਆਉਂਦੇ ਆ। ਅਤੇ ਕਈ ਜਿਹੜੇ ਸਨੇਕ ਨੇ ਫਾਰਮਰਸ ਨੂੰ, ਜ਼ਿਮੀਂਦਾਰਾਂ ਨੂੰ, ਕਿਉਂਕਿ ਉਹ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਰਹਿੰਦੇ ਆ ਅਤੇ ਉਹਨਾਂ ਨੂੰ ਪਤਾ ਵੀ ਹੁੰਦਾ ਕਿ ਆਮ ਬੰਦੇ ਨਾਲੋਂ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਵੀ ਇਹ ਸਨੇਕ ਜਿਹੜਾ ਪੋਇਜ਼ਨਸ ਨਹੀਂ ਹੈਗਾ। ਫਿਰ ਇੰਨਾ ਪੈਨਿਕ ਹੋਣ ਦੀ ਲੋੜ ਨਹੀਂ ਹੁੰਦੀ। ਜੇ ਪਤਾ ਹੈ ਕਿ ਵੀ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ, ਅਤੇ ਜੇ ਪਤਾ ਹੈ ਕਿ ਵੀ ਇਹ ਸਨੇਕ ਪੋਇਜ਼ਨਸ ਹੈ, ਜ਼ਹਿਰੀਲਾ ਸੱਪ ਹੈਗਾ, ਤਾਂ ਫਿਰ ਕੀ ਕਰਨਾ ਹੈਗਾ ਕਿ ਜਿਸ ਜਗ੍ਹਾ 'ਤੇ ਜਾਨਵਰ ਨੂੰ ਕੱਟਿਆ ਗਿਆ ਹੈਗਾ, ਉਸ ਥਾਂ ਤੋਂ ਉੱਪਰ ਜਿਹੜੀ ਹੈ ਕੱਸ ਕੇ ਪੱਟੀ ਬੰਨ੍ਹ ਦਈਦੀ ਹੈ। ਜਿਵੇਂ ਲੱਤ 'ਤੇ ਕੱਟਿਆ ਤਾਂ ਫਿਰ ਆਪਾਂ ਕੱਸ ਕੇ ਪੱਟੀ ਬੰਨ੍ਹ ਸਕਦੇ ਹਾਂ ਲੱਤ ਦੇ ਕਿਸੇ ਵੀ ਪੋਰਸ਼ਨ 'ਤੇ, ਪਰ ਜੇ ਮੂੰਹ 'ਤੇ ਕੱਟਿਆ ਫਿਰ ਆਪਾਂ ਪੱਟੀ ਨਹੀਂ ਬੰਨ੍ਹ ਸਕਦੇ ਉਸ ਥਾਂ 'ਤੇ ਕੱਟ ਕੇ, ਠੀਕ ਹੈ ਨਾ? ਫਿਰ ਕੱਸ ਕੇ ਪੱਟੀ ਨਹੀਂ ਬੰਨ੍ਹ ਸਕਦੇ। ਫਿਰ ਉਸ ਜਗ੍ਹਾ ਦੇ ਉੱਤੇ ਸਾਨੂੰ ਇੱਕ ਕੱਟ ਲਾਉਣਾ ਪੈਂਦਾ। ਪੱਟੀ ਦੇ ਕੇਸ ਵਿੱਚ ਵੀ ਮੈਂ ਇੱਕ ਤੁਹਾਨੂੰ ਇੱਥੇ ਦੱਸ ਦੇਵਾਂ ਕਿ ਪੱਟੀ ਜੇ ਅਸੀਂ ਲੱਤ ਦੇ ਏਰੀਏ 'ਚ ਜਾਂ ਇਹੋ ਜਿਹੀ ਥਾਂ 'ਤੇ ਸਨੇਕ ਬਾਈਟ ਹੋਈ ਹੈ ਜਿੱਥੇ ਅਸੀਂ ਪੱਟੀ ਟਾਈ ਟੋਰਨੀਕੁਐਟ ਜਾਂ ਉਹਨੂੰ ਪੱਟੀ ਕਹਿੰਦੇ ਹਾਂ, ਰੱਸੀ ਕਹਿੰਦੇ ਹਾਂ, ਜਿਹੜੀ ਬੰਨ੍ਹ ਸਕਦੇ ਹਾਂ, ਉਹ ਜਿਹੜਾ ਹੈਗਾ ਜਿਸ ਤਰ੍ਹਾਂ ਦੋ ਘੰਟੇ ਅਸੀਂ ਲਗਾਤਾਰ ਬੰਨ੍ਹ ਸਕਦੇ ਹਾਂ, ਠੀਕ ਹੈ। ਇੰਨੀ ਕੱਸ ਕੇ ਨਹੀਂ ਬੰਨ੍ਹ ਦੇਣੀ, ਲਾਈਕ ਕਿ ਥੋੜ੍ਹਾ ਜਿਹੜਾ ਉਹਦਾ ਫਲੋ ਹੈਗਾ ਉਹ ਹੁੰਦਾ ਰਹੇ, ਮੀਨਸ ਵਧੇਰੇ ਫਲੋ ਨੂੰ ਰੋਕਣਾ ਹੈਗਾ। ਜੇ ਟਾਈਮ ਦੋ ਘੰਟੇ ਤੋਂ ਜ਼ਿਆਦਾ ਲੱਗਦਾ ਤਾਂ ਫਿਰ ਪੱਟੀ ਨੂੰ ਥੋੜ੍ਹਾ ਢਿੱਲੀ ਕਰ ਦਿਓ ਅਤੇ ਫਿਰ ਦਸ ਮਿੰਟ ਬਾਅਦ ਫਿਰ ਕੱਸ ਕੇ ਬੰਨ੍ਹ ਦਿਓ, ਠੀਕ ਹੈ। ਅਤੇ ਇੱਕ ਜਿਹੜਾ ਫਾਰਮਰ ਲੈਵਲ 'ਤੇ ਅਸੀਂ ਹੋਰ ਕੀ ਕਰ ਸਕਦੇ ਹਾਂ ਕਿ ਕੱਟ ਲਾ ਸਕਦੇ ਹਾਂ, ਠੀਕ ਹੈ। ਉਸ ਥਾਂ 'ਤੇ ਕੱਟ ਲਾ ਦਿਓ। ਉਹ ਜਿਹੜਾ ਕੱਟ ਹੈਗਾ ਉਹਦੀ ਇੰਚ ਇੱਕ ਇੰਚ ਦਾ ਚੌਥਾ ਹਿੱਸਾ ਆਪਾਂ ਕੱਟ ਲੰਬਾ ਲਗਾਉਣਾ ਅਤੇ ਇੰਨਾ ਕੁ ਡੂੰਘਾ ਲਗਾਉਣਾ ਕੱਟ ਜਿਹੜਾ ਹੈਗਾ, ਅਤੇ ਉਹਦੇ ਵਿੱਚੋਂ ਖੂਨ ਜਿਹੜਾ ਉਹਨੂੰ ਵਗਣ ਦਿਓ ਜਾਂ ਉਹਦੇ 'ਚੋਂ ਕਿਸੇ ਚੀਜ਼ ਦੇ ਨਾਲ ਸੱਕ ਕਰ ਦਿਓ, ਜਿਹੜਾ ਵੀ ਜੋ ਵੀ ਤੁਸੀਂ ਸਮਝਦੇ ਹੋ ਕੁਛ ਉਹਦੇ ਵਿੱਚ ਲਾਈਕ ਨਿਕਲ ਰਿਹਾ, ਉਹਨੂੰ ਨੀਡਲ ਸਰਿੰਜ ਦੇ ਨਾਲ ਆਪਾਂ ਸੱਕ ਵੀ ਕਰ ਸਕਦੇ ਹਾਂ ਬਾਹਰ, ਠੀਕ ਹੈ। ਬਾਕੀ ਉਹਨੂੰ ਵਾਸ਼ ਨਹੀਂ ਕਰਨਾ। ਜਿਵੇਂ ਅਸੀਂ ਡੋਗ ਬਾਈਟ ਨੂੰ ਕਹਿੰਦੇ ਹਾਂ ਕਿ ਇਹਨੂੰ ਦੇਸੀ ਸਾਬਣ ਦੇ ਨਾਲ ਵਾਸ਼ ਕਰ ਦਿਓ, ਠੀਕ ਹੈ। ਅਤੇ ਇਸ ਕੇਸ ਦੇ ਵਿੱਚ ਵਾਸ਼ ਲਾਲ ਦਵਾਈ ਦੇ ਨਾਲ, ਸਪੈਸ਼ਲੀ ਫਾਰਮਰ ਸੋਚਦਾ ਵੀ ਮੈਂ ਲਾਲ ਦਵਾਈ ਦੇ ਨਾਲ ਵਾਸ਼ ਕਰਦਾ, ਲਾਲ ਦਵਾਈ ਦੇ ਨਾਲ ਵਾਸ਼ ਨਹੀਂ ਕਰਨਾ ਹੈਗਾ, ਜਿਹੜੀ ਇਹ ਇਹਦੇ ਨਾਲ ਜ਼ਹਿਰ ਹੋਰ ਫੈਲਦਾ ਹੈਗਾ। ਸੋ ਉਹਨੂੰ ਖੂਨ ਨੂੰ ਵਗਣ ਦਿਓ ਅਤੇ ਜਦ ਤੱਕ ਕੋਸ਼ਿਸ਼ ਕਰੋ ਕਿ ਇਹ ਜਿਹੜੀ ਸਾਰੀ ਹੈਲਪ ਹੈਗੀ ਹੈ ਇਹ ਫਾਰਮਰ ਲੈਵਲ 'ਤੇ ਹੈ ਜਾਨਵਰ ਦੀ ਹੈਲਪ। ਬਾਕੀ ਜਾਨਵਰ ਜਿਹੜਾ ਹੈਗਾ ਉਹਨੂੰ ਆਰਾਮ ਨਾਲ, ਜੇ ਉਹ ਦੌੜਦਾ ਭੱਜਦਾ ਹੈਗਾ, ਕੋਸ਼ਿਸ਼ ਕਰੋ ਕਿ ਉਹਨੂੰ ਕਾਮ ਕੁਆਇਟ ਆਰਾਮ ਦੇ ਨਾਲ ਬਿਠਾਓ। ਇਹਦੇ ਨਾਲ ਕੀ ਐਕਸਾਈਟਨੈਸ ਦੇ ਨਾਲ animal ਜਦੋਂ ਆਰਾਮ ਨਾਲ ਬੈਠਦਾ ਅਤੇ ਜਿਹੜਾ ਉਹਦੀ ਮੂਵਮੈਂਟਸ ਘੱਟਦੀਆਂ ਨੇ ਅਤੇ ਉਹਦੇ ਨਾਲ ਜਿਹੜਾ ਜ਼ਹਿਰ ਹੈਗਾ ਉਹ ਫੈਲਦਾ ਨਹੀਂ ਹੈ। ਉਹ ਫੈਲਣ 'ਚ ਸਲੋ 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 ਜਿਹੜਾ ਉਹ ਫੈਲੇਗਾ, ਹੌਲੀ ਹੌਲੀ, ਠੀਕ ਹੈ। ਸੋ ਇਹ ਫਾਰਮਰ ਲੈਵਲ ਤੱਕ ਹਦਾਇਤਾਂ ਹੈਗੀਆਂ ਨੇ। ਉਸ ਤੋਂ ਬਾਅਦ ਕੋਸ਼ਿਸ਼ ਕਰੋ ਜਲਦੀ ਤੋਂ ਜਲਦੀ ਆਪਣੇ ਏਰੀਏ ਦੇ ਵੈਟਨੇਰੀਅਨ ਨੂੰ ਮਿਲਣ ਦੀ ਅਤੇ ਡਾਕਟਰ ਸਾਹਿਬ ਵਾਸਤੇ, ਡਾਕਟਰ ਸਾਹਿਬ ਨੂੰ ਉਹਨਾਂ ਜਿਹੜੀ ਵੈਟਨਰੀ ਲੈਵਲ 'ਤੇ, ਜਿਹੜੀ ਡਾਕਟਰ ਲੈਵਲ 'ਤੇ ਜਿਹੜੀ ਇਲਾਜ ਹੈਗਾ ਉਹਦੇ ਲਈ ਉਹਦੇ ਕਿੰਨੇ ਪਹਿਲੂ ਹੈਗੇ ਨੇ, ਕਿਉਂਕਿ ਇਹਦੇ ਵਿੱਚ ਅਸੀਂ ਕੱਟ ਲਗਾਇਆ ਹੁੰਦਾ। ਸੋ ਕੱਟ ਜਿਹੜਾ ਲਗਾਉਂਦੇ ਹਾਂ ਉਹਦੇ ਲਈ ਸਾਨੂੰ ਐਂਟੀਬਾਇਓਟਿਕਸ ਦੇਣੇ ਪੈਂਦੇ ਆ।
ਤਾਂ ਕਿ ਹੋਰ ਕੋਈ ਵੀ ਇਨਫੈਕਸ਼ਨ ਨਾ ਹੋ ਜੇ, ਜ਼ਖਮ ਨਾ ਬਣ ਜਾਵੇ। ਇਸੇ ਤਰ੍ਹਾਂ ਅਸੀਂ ਬਲੱਡ ਟਰਾਂਸਫਿਊਜ਼ਨ ਕਰ ਸਕਦੇ ਹਾਂ, ਕਿਉਂਕਿ ਕਈ ਵਾਰੀ ਖੂਨ ਜ਼ਿਆਦਾ ਵਗ ਜਾਂਦਾ, ਸਾਨੂੰ ਵਗਾਉਣਾ ਪੈਂਦਾ ਹੈ ਨਾ, ਤੋਂ ਉਹਦੇ ਵਿੱਚ ਬਲੱਡ ਟਰਾਂਸਫਿਊਜ਼ਨ ਕਰ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਪਲਾਜ਼ਮਾ ਐਕਸਪੈਂਡਰਸ ਦੇ ਸਕਦੇ ਹਾਂ, ਠੀਕ ਹੈ, ਅਤੇ ਨਾਲ ਐਂਟੀ ਵੈਨਮ ਜਿਹੜੇ ਸਨੇਕ ਬਾਈਟ ਵਾਸਤੇ। ਜੇ ਤਾਂ ਜ਼ਹਿਰੀਲਾ ਸੱਪ ਹੈਗਾ ਤਾਂ ਫਿਰ ਸਾਨੂੰ ਐਂਟੀ ਵੈਨਮ ਜਿਹੜੇ ਹੈਗੇ ਨੇ ਉਹ ਦੇਣੇ ਪੈਣਗੇ। ਐਂਟੀ ਸਨੇਕ ਬਾਈਟ ਜਿਹੜੇ ਐਂਟੀ ਸਨੇਕ ਬਾਈਟ ਜਿਹੜਾ ਵੈਨਮ ਆਉਂਦਾ ਹੈਗਾ, ਉਹ ਦੇਣਾ ਪਏਗਾ ਅਤੇ ਉਹ ਮਲਟੀਪਲ ਪ੍ਰਿਕਸ ਦੇਣੀਆਂ ਪੈਣਗੀਆਂ ਉਸ ਥਾਂ 'ਤੇ, ਮੀਨਜ਼ ਉਹ ਜਿੱਥੇ ਜਿੱਥੇ ਕੱਟਿਆ ਸੱਪ ਨੇ ਉਹਦੇ ਆਲੇ ਦੁਆਲੇ ਤਿੰਨ ਚਾਰ ਥਾਵਾਂ 'ਤੇ, ਅਤੇ ਰਿਪੀਟ ਡੋਜ਼ ਵੀ ਦੇਣੀ ਪੈ ਸਕਦੀ ਹੈ। ਇਹ ਜਾਨਵਰ ਦੇ ਸਾਈਜ਼ 'ਤੇ ਡਿਪੈਂਡ ਕਰਦੀ ਹੈ ਕਿ ਕਿੱਡਾ ਜਾਨਵਰ ਹੈਗਾ, ਠੀਕ ਹੈ, ਅਤੇ ਜਾਂ ਬਾਈਟ ਕਿਸ ਤਰ੍ਹਾਂ ਦੀ ਹੈਗੀ ਹੈ, ਕਿਸ ਥਾਂ 'ਤੇ ਬਾਈਟ ਹੈਗੀ ਹੈ, ਡੋਜ਼ ਉਹਦੀ ਉਸ 'ਤੇ ਕਰਦੀ ਹੈ। ਬਾਕੀ animal ਜਿਹੜੇ ਨੇ ਐਕਸਾਈਟਡ ਹੋਏ ਹੁੰਦੇ ਆ, ਥੋੜ੍ਹਾ ਉਹਨਾਂ ਨੂੰ ਕਾਮ ਕੁਆਇਟ ਕਰਨ ਦੇ ਵਾਸਤੇ ਸਾਨੂੰ ਐਡਰੇਨਾਲੀਨ ਜਿਹੜਾ ਹੈਗਾ ਉਹ ਦੇਣਾ ਪਏਗਾ ਅਤੇ ਉਹ ਅਸੀਂ ਇੱਕ ਅੱਧੇ ਐਮ ਐਲ ਤੋਂ ਇੱਕ ਐਮ ਐਲ ਸਬਕੂਟੇਨੀਅਸਲੀ ਲਗਾ ਸਕਦੇ ਹਾਂ। ਇਸੇ ਤਰ੍ਹਾਂ ਇਹ ਸਦਮੇ ਨੂੰ ਘਟਾਉਣ ਵਾਸਤੇ ਅਤੇ ਜਿਹੜੇ ਐਂਟੀ ਵੈਨਮ ਹੈਗੇ ਨੇ ਉਹ ਇੰਟਰਾਵੀਨਸ ਵੀ ਦੇ ਸਕਦੇ ਆ, ਸਬ ਕੱਟ ਵੀ ਦੇ ਸਕਦੇ ਆ। ਬਾਕੀ ਐਂਟੀਬਾਇਓਟਿਕਸ ਤਾਂ ਦੇਣੇ ਹੀ ਹੈਗੇ ਆ। ਉਹ ਜਿਹੜਾ ਜ਼ਖਮ ਹੋਇਆ ਉਹਦੀ ਇਨਫੈ ਕੱਟ ਲਗਾਇਆ ਆਪਾਂ ਡਰੇਨ ਕਰਨ ਲਈ ਜ਼ਹਿਰ, ਉਸ ਦੀ ਹਿਫਾਜ਼ਤ ਵਾਸਤੇ ਅਸੀਂ ਐਂਟੀਬਾਇਓਟਿਕਸ ਦੇਣੇ ਆ ਤਾਂ ਕਿ ਜ਼ਖਮ ਵੱਡਾ ਹੋ ਕੇ ਕੋਈ ਹੋਰ ਪ੍ਰੋਬਲਮ ਨਾ ਕ੍ਰੀਏਟ ਕਰ ਦੇਵੇ। ਪੇਨ ਕਿਲਰ ਵੀ ਦੇ ਸਕਦੇ ਹਾਂ ਅਸੀਂ, ਠੀਕ ਹੈ। ਇੱਕ ਹੋਰ ਗੱਲ ਹੈਗੀ ਹੈ ਕਿ ਇੰਟਰਾਵੀਨਸਲੀ ਅਸੀਂ ਜਦੋਂ ਫਲੂਇਡ ਦੇਣਾ ਤੇ ਨਾਲ ਕੈਲਸ਼ੀਅਮ ਵੀ ਦੇਣੇ ਹੈਗੇ। ਜਿਹੜੇ ਕੈਲਸ਼ੀਅਮ ਦਿੰਦੇ ਆ ਉਹ ਕੀ ਕਰਦੇ ਨੇ ਕਿ ਜਿਹੜੇ ਆਰ ਬੀ ਸੀ ਟੁੱਟ ਜਾਂਦੇ ਨੇ ਉਹਨਾਂ ਨੂੰ ਟੁੱਟਣ ਤੋਂ ਰੋਕਦੇ ਨੇ, ਠੀਕ ਹੈ। ਅਤੇ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਸਾਨੂੰ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ ਜਦੋਂ ਸਨੇਕ ਬਾਈਟ, ਕਿਉਂਕਿ ਸੱਪ ਦਾ ਨਾਂ ਹੀ ਕੁਛ ਇਹੋ ਜਿਹਾ, ਅਸੀਂ ਡਰ ਜਾਂਦੇ ਹਾਂ ਇੱਕਦਮ ਕਿ ਪਤਾ ਨਹੀਂ ਹੁਣ ਕੀ ਹੋ ਜਾਣਾ। ਪੈਨਿਕ ਨਹੀਂ ਹੋਣ ਦੀ ਲੋੜ ਅਤੇ ਬਸ ਜਿਹੜੀ ਗੱਲ ਹੈਗੀ ਹੈ ਉਹ ਹੈ ਕਿ ਮੁੱਢਲੀ ਸਹਾਇਤਾ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਦਿਓ ਅਤੇ ਡਾਕਟਰੀ ਸਹਾਇਤਾ ਲਈ ਵੀ ਕੋਸ਼ਿਸ਼ ਕਰੋ ਕਿ ਤੁਹਾਨੂੰ ਜਲਦੀ ਜਿਹੜੀ ਹੈ ਡਾਕਟਰੀ ਸਹਾਇਤਾ ਉਪਲਬਧ ਹੋ ਜਾਵੇ ਤਾਂ ਕਿ ਜਿਹੜੇ ਤੁਹਾਡੇ ਕੀਮਤੀ ਜਾਨਵਰ ਦੇ ਜਾਨਵਰ ਹੈਗੇ ਆ ਉਹਨਾਂ ਦਾ ਬਚਾਅ ਹੋ ਸਕੇ। ਅਤੇ ਬਸ ਲਾਈਕ ਇਹ ਛੋਟੀਆਂ ਛੋਟੀਆਂ ਜਿਹੜੀਆਂ ਟਿਪਸ ਹੈਗੀਆਂ ਨੇ ਇਹਨਾਂ ਨੂੰ ਸਾਨੂੰ ਧਿਆਨ 'ਚ ਰੱਖਣਾ ਪਏਗਾ। Thank you very much.